ਓਕੇ ਜੀ, ਜੱਗੇ ਠੀਕ ਹੈ ਵੀ ਰਵੀ।
ਸੋਲ੍ਹਵਾਂ ਅੱਖਾਂ ਦਾ ਕੈਂਪ ਆਯੋਜਿਤ ਕੀਤਾ ਗਿਆ। ਸਭ ਤੋਂ ਪਹਿਲਾਂ ਸਾਡੇ ਕਲੱਬ ਵੱਲੋਂ ਜੋ ਇੱਥੇ ਆਪਣਾ ਅੱਖਾਂ ਦਾ ਚੈੱਕ ਚੈੱਕਅਪ ਕਰਾਉਣ ਲਈ ਪਹੁੰਚਿਆ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਿਹਾ ਜਾਂਦਾ ਹੈ। ਤੇ ਇੱਕ ਸਾਡੀ ਬੇਨਤੀ ਵੀ ਚੁੱਪ ਦਾ ਦਾਨ ਬਖਸ਼ਿਓ, ਵਾਰੀ ਵਾਰੀ ਸਾਡੇ ਬੋਲਣਗੇ ਨਾਮ, ਉਹ ਦਸ ਦਸ ਮਰੀਜ਼ ਆਪਦਾ ਚੈੱਕਅਪ ਕਰਾ ਸਕਣਗੇ। ਸਭ ਤੋਂ ਪਹਿਲਾਂ ਸਾਡੇ ਕਲੱਬ ਵੱਲੋਂ ਅੱਜ ਦੇ ਮੁੱਖ ਮਹਿਮਾਨ ਇੰਦਰਜੀਤ ਸਿੰਘ ਸਰਪੰਚ ਰੋਮਾਣਾ ਜੀਤ ਸਿੰਘ, ਜੋ ਸਾਡੇ ਅੱਜ ਦੇ ਮੁੱਖ ਮਹਿਮਾਨ ਹੈ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਭਰਪੂਰ ਸਿੰਘ ਯੂ ਐਸ ਏ ਮੱਲਾ, ਜਗਸੀਰ ਸਿੰਘ ਸਰਪੰਚ ਬਾਜਾਖਾਨਾ, ਰੇਸ਼ਮ ਸਿੰਘ ਢਿੱਲੋਂ, ਬੱਬੂ ਢਿੱਲੋਂ ਸਰਪੰਚ ਬਾਜਾਖਾਨਾ, ਰੇਸ਼ਮ ਸਿੰਘ ਬਾਜਾਖਾਨਾ, ਰੇਸ਼ਮ ਸਿੰਘ ਸਰਪੰਚ ਬਾਜਾਖਾਨਾ, ਇਹਨਾਂ ਸਾਰਿਆਂ ਨੂੰ ਸਾਡੇ ਕਲੱਬ ਵੱਲੋਂ ਜੀ ਆਇਆਂ ਨੂੰ ਕਿਹਾ ਜਾਂਦਾ ਹੈ। ਅਤੇ ਇਸ ਤੋਂ ਬਾਅਦ ਜੋ ਸਾਡੇ ਕਲੱਬ ਦੇ ਕੋ ਚੇਅਰਮੈਨ ਭਗਤ ਸਿੰਘ ਚਹਿਲ, ਉਹ ਆਪਣੇ ਵਿਚਾਰ ਰੱਖਣਗੇ। ਭਗਤ ਸਿੰਘ ਚਹਿਲ ਨੂੰ ਬੇਨਤੀ ਹੈ ਉਹ ਪਲੀਜ਼ ਸਟੇਜ ਤੇ ਆ ਜਾਣ ਤੇ ਆਪਣੇ ਵਿਚਾਰ ਪੇਸ਼ ਕਰਨ।
ਸਾਡਾ ਬਾਜਾਖਾਨਾ ਉੱਨੀ ਸੌ ਅਠਾਨਵੇਂ ਵਿੱਚ ਬਣਿਆ ਸੀ ਤੇ ਅੱਜ ਇਹਨੂੰ ਸਤਾਈ ਸਾਲ ਹੋ ਚੁੱਕੇ ਹੈ। ਵੈਸੇ ਤਾਂ ਕਲੱਬ ਇੰਟਰਨੈਸ਼ਨਲ ਕਲੱਬ ਹੁੰਦਾ, ਸ਼ਹਿਰਾਂ 'ਚ ਹੁੰਦੇ ਜ਼ਿਆਦਾ ਕਲੱਬ, ਪਿੰਡਾਂ 'ਚ ਇੱਕ ਭਗਤਾ ਭਾਈ ਦਾ ਬਣੇ ਬਹੁਤ ਚਿਰ ਪਹਿਲਾਂ ਅਸੀਂ ਬਣਾਇਆ ਸੀ, ਪੰਦਰਾਂ ਵੀਹ ਸਾਲ ਪਹਿਲਾਂ, ਉਹ ਬੰਦ ਹੋ ਗਿਆ ਸੀ। ਬਰਗਾੜੀ ਸੀ, ਉਹ ਵੀ ਬੰਦ ਹੋ ਗਿਆ। ਤੇ ਜ਼ਿਆਦਾ ਕਲੱਬ ਸ਼ਹਿਰਾਂ 'ਚ ਹੀ ਹੈ। ਇਹ ਇੰਟਰਨੈਸ਼ਨਲ ਕਲੱਬ ਹੈ, ਜਿਸ ਦਾ ਕਿ ਹੈੱਡਕੁਆਟਰ ਸਾਡਾ ਅਮਰੀਕਾ ਹੈ, ਰਾਜਧਾਨੀ ਸ਼ਿਕਾਗੋ ਹੈ, ਉੱਥੇ ਰਜਿਸਟਰੀ ਹੁੰਦੀ ਸਾਡੀ। ਜਿਹੜਾ ਅਸੀਂ ਪੈਸਾ ਇਕੱਠਾ ਕਰਦੇ ਹਾਂ ਆਪਦੇ ਮੈਂਬਰਾਂ ਵੱਲੋਂ, ਉਹ ਉੱਥੇ ਹੀ ਜਾਂਦਾ ਜੋ ਬੜਾ ਪੈਸਾ। ਬਾਕੀ ਇਹ ਲਾਇਨਸ ਕਲੱਬ ਬਣੇ ਸਾਰੇ ਸ਼ਹਿਰਾਂ 'ਚ, ਇਸ ਵਾਸਤੇ ਲਾਇਨਸ ਭਾਈ ਕੰਮ ਕਰਦੇ ਆ। ਅੱਖਾਂ ਦਾ ਕੈਂਪ ਹੋਇਆ, ਗਰੀਬ ਲੜਕੀਆਂ ਦੇ ਵਿਆਹ ਕਰਨੇ, ਹੋਰ ਲੋੜਵੰਦਾਂ ਦੀ ਸਹਾਇਤਾ ਕਰਨੀ, ਦੰਦਾਂ ਦੇ ਆਪਰੇਸ਼ਨ ਕੈਂਪ, ਹੋਰ ਹਰ ਤਰ੍ਹਾਂ ਦਾ ਚੈੱਕਅਪ ਕੈਂਪ ਬਿਮਾਰੀਆਂ ਨੂੰ ਲਾਇਆ ਜਾਂਦਾ ਹੈ ਸਮੇਂ ਸਮੇਂ ਸਿਰ। ਤੇ।
ਲਾਇਨਜ ਕਲੱਬ ਬਾਜਾਖਾਨਾ ਵੱਲੋਂ ਇਸ ਤਰ੍ਹਾਂ ਦੇ ਕੈਂਪ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਹਨ। ਹਰ ਸਾਲ ਹੀ, ਦੋ ਸਾਲ ਪਹਿਲਾਂ ਵੀ ਅਸੀਂ ਇੱਥੇ ਆਪਰੇਸ਼ਨ ਦਾ ਕੈਂਪ ਆਇਆ ਸੀ ਲਗਾਇਆ ਸੀ ਹਸਪਤਾਲ ਦੇ ਵਿੱਚ, ਫਿਰ ਪਿਛਲੇ ਸਾਲ ਕਾਰਨਾਂ ਕਰਕੇ ਸਾਤੋਂ ਮੁਕਤ ਕਰਾਇਆ ਗਿਆ। ਹੁਣ ਅਸੀਂ ਫਿਰ ਇਹ ਕੈਂਪ ਲਾ ਰਹੇ ਹਾਂ। ਤੇ ਪਹਿਲਾਂ ਮੈਂ ਦੱਸਿਆ ਕਿ ਮਰੀਜ਼ਾਂ ਦੇ ਹੁਣ ਇੱਥੇ ਡਾਕਟਰ ਸਾਹਿਬ ਆ ਗਏ, ਚੈੱਕਅਪ ਕਰ ਰਹੇ ਆ। ਜਿਨ੍ਹਾਂ ਨੂੰ ਕੋਈ ਦਵਾਈਆਂ ਲੈ ਕੇ ਸਰਦਾ, ਉਹਨਾਂ ਨੂੰ ਦਵਾਈਆਂ ਦੇ ਦੇਣਗੇ। ਜਿਨ੍ਹਾਂ ਦੇ ਆਪਰੇਸ਼ਨ ਉਹਨਾਂ ਲਾਈਨ 'ਚ ਪਾਉਣੇ ਆ, ਉਹਨਾਂ ਨੂੰ ਇੱਥੇ ਬਿਠਾ ਲਿਆ ਜਾਊਗਾ, ਦੱਸਿਆ ਜਾਊਗਾ ਤੇ ਉਹਨਾਂ ਨੂੰ ਉਸ ਤੋਂ ਬਾਅਦ ਦੋ ਵਜੇ ਜੈਤੋ ਵਿਖੇ ਲਾਇਨਜ ਕਲੱਬ ਦੇ ਆਈ ਹਸਪਤਾਲ ਵਿੱਚ ਲਿਜਾਇਆ ਜਾਊਗਾ। ਤੇ ਹੁਣ ਕੱਲ੍ਹ ਨੂੰ ਇੱਥੇ ਛੱਡ ਕੇ ਜਾਣਾ, ਇੱਥੇ ਲੈ ਕੇ ਜਾਣਾ, ਕਿਸੇ ਗੱਲ ਦੀ ਘਬਰਾਉਣ ਦੀ ਲੋੜ ਨਹੀਂ ਹੈ। ਇਸ ਕਰਕੇ ਆਰਾਮ ਨਾਲ ਬੈਠੋ, ਵਾਰੀ ਸਾਰਿਆਂ ਦੀ ਆਉਣੀ, ਸਾਰਿਆਂ ਨੂੰ ਇੱਥੇ ਬਿਠਾਉਣਾ, ਕਿਸੇ ਨੂੰ ਰਹਿਣ ਨਹੀਂ ਦੇਣਾ। ਆਰਾਮ ਨਾਲ ਵਾਰੀ ਸਾਡਾ ਬੈਠ ਕੇ ਵਾਰੀ ਕਰੋ। ਜਿਨ੍ਹਾਂ ਨੇ ਚਾਹ ਨਹੀਂ ਛਕਿਆ, ਚਾਹ ਚੱਲ ਰਹੀ ਹੈ, ਚਾਹ ਪੀਓ। ਬਾਕੀ।
ਸਾਡੇ ਸਤਿਕਾਰਯੋਗ ਲਾਇਨਜ ਕਲੱਬ ਦੀ ਟੀਮ, ਪ੍ਰਧਾਨ ਹਰਜਿੰਦਰ ਸਿੰਘ ਔਰ ਉਹਨਾਂ ਦੀ ਸਾਥੀ ਟੀਮ ਭਗਤ ਸਿੰਘ ਚਹਿਲ, ਡਾਕਟਰ ਰੂਮ ਮੁਹੰਮਦ ਜੀ, ਪ੍ਰਗਟ ਸਿੰਘ ਸਰਪੰਚ ਲੋਹੜ ਔਰ ਜਿੰਨੇ ਵੀ ਸਾਥੀ ਆ ਸਾਡੇ ਸਤਿਕਾਰਯੋਗ ਕਲੱਬ ਦੇ ਪ੍ਰਧਾਨ ਰਜਿੰਦਰ ਸਿੰਘ ਔਰ ਡਾਕਟਰ ਰੂਮ ਮੁਹੰਮਦ ਜੀ, ਡਾਕਟਰ ਸੁਖਦੇਵ ਜੀ, ਸਰਪੰਚ ਪ੍ਰਗਟ ਪ੍ਰਗਟ ਸਿੰਘ ਡੋੜ ਔਰ ਜਿੰਨੇ ਵੀ ਉਹਨਾਂ ਦੇ ਸਾਥੀ ਟੀਮ ਆ, ਮੁੱਖ ਮਹਿਮਾਨ ਇੰਦਰਜੀਤ ਇੰਦਰਜੀਤ ਸਿੰਘ ਸਰਪੰਚ ਰੋਮਾਣਾ, ਸਾਰੇ ਵਧਾਈ ਦੇ ਪਾਤਰ ਆ। ਮੈਂ ਫਤਿਹ।
ਕਲੱਬ ਬਾਜਾਖਾਨਾ ਵੱਲੋਂ ਆ- ਆਏ ਸਾਲ ਦੇ ਵੱਲੋਂ ਲਾਇਆ ਜਾਂਦਾ ਕੈਂਪ ਸੋਲ੍ਹਵਾਂ ਅ, ਅੱਖਾਂ ਦਾ ਕੈਂਪ ਹੈ ਇਹ, ਜਿਹੜਾ ਕਿ ਸਾਡੀ ਟੀਮ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕਰਕੇ ਤੇ ਦੰਦਾਂ ਦੇ ਤੇ ਅੱਖਾਂ ਦੇ ਲਾਏ ਜਾਂਦੇ ਆ। ਸਾਡੇ ਮੰਚ ਤੇ ਸਨਮਾਨਿਤ ਸਾਰੀਆਂ ਹੀ ਸ਼ਖਸੀਅਤਾਂ ਬਹੁਤ ਸਨਮਾਨਯੋਗ ਨੇ ਤੇ ਸਾ- ਬਾਕੀ ਸਾਡੇ ਕਲੱਬ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਇਲਾਕੇ ਦਾ ਵੀ ਬਹੁਤ ਸਹਿਯੋਗ ਹੈ। ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਮੈਂਬਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ। Thank you.
ਅੱਜ ਦੇ ਮੁੱਖ ਮਹਿਮਾਨ ਸ੍ਰੀ ਇੰਦਰਜੀਤ ਸਿੰਘ ਜੀ, ਸਰਪੰਚ ਮਨਜੀਤ ਸਿੰਘ, ਸਰਪੰਚ ਸਾਹਿਬ ਬਾਜਾਖਾਨਾ, ਕਲੱਬ ਦੇ ਸਮੂਹ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਅਤੇ ਆਈਆਂ ਹੋਈਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੀ ਆਇਆਂ ਨੂੰ ਕਹਿੰਦਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇੱਕ ਅੱਖਾਂ ਦਾ ਕੈਂਪ ਲਗਾ ਰਹੇ ਆ, ਉਹ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੈ। ਇਹਦੇ ਵਿੱਚ ਅੱਖਾਂ ਗਈਆਂ ਜਹਾਨ ਗਿਆ, ਇਹ ਗੱਲ ਹੈ ਵੀ ਇੱਕ ਛੋਟਾ ਜਿਹਾ ਸਾਡਾ ਉਪਰਾਲਾ ਜਿਹਦੇ ਨਾਲ ਇੱਕ ਅੱਖਾਂ ਦੀ ਰੋਸ਼ਨੀ ਆ ਜਾਂਦੀ ਹੈ ਤੇ ਬੰਦਾ ਇੱਕ ਜੱਗ ਨੂੰ ਦੇਖ ਜਾਂਦਾ ਹੈ। ਕਿ ਕਾਹਲੀ ਨਾ ਕਰੋ, ਲੰਗਰ ਪਾਣੀ, ਚਾਹ ਪਾਣੀ ਦਾ ਪ੍ਰਬੰਧ ਪੂਰਾ ਕੀਤਾ ਹੋਇਆ। ਹੌਲੀ ਹੌਲੀ ਸਭ ਦੀਆਂ ਨਿਗਾਹ ਨਿਗਾਹ ਚੈੱਕ ਕਰਾ ਕੇ ਆਪਰੇਟ ਲਈ ਅਸੀਂ ਭੇਜਾਂਗੇ, ਪਲੀਜ਼ ਕਾਹਲੀ ਨਾ ਕਰੋ। ਤੇ ਹੁਣ ਮੈਂ ਦੁਬਾਰਾ ਸਭ ਦਾ ਧੰਨਵਾਦ ਕਰਦਾ, ਸਾਡੇ ਜੋ ਮਾਲੀ ਸਹਾਇਤਾ ਦਿੱਤੀ ਹੈ ਉਹਨਾਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ।
ਰਾਜਾ।
ਹਾਂਜੀ, ਹਾਂ, ਬਸ ਆਪਣੇ ਜਿਹੜੇ ਲਾਈਨ ਰਹਿ ਗਏ ਉਹ ਬਾਅਦ ਚ ਕਰਾਂਗੇ। ਠੀਕ ਹੈ ਜੀ, ਰਵੀ ਜੀ, ਓਕੇ।
ਪ੍ਰਧਾਨ ਜੀ, ਅੱਜ ਜਿਹੜਾ ਲਾਇਨਸ ਕਲੱਬ ਵੱਲੋਂ ਕੈਂਪ ਲਾਇਆ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਲਾਇਨਜ ਕਲੱਬ ਬਾਜਾਖਾਨਾ ਵੱਲੋਂ ਸਿਵਲ ਹਸਪੀਟਲ ਬਾਜਾਖਾਨਾ ਵਿਖੇ ਅੱਖਾਂ ਦਾ ਸੋਲ੍ਹਵਾਂ ਕੈਂਪ ਜੋ ਲਾਇਨਜ ਕਲੱਬ ਬਾਜਾਖਾਨਾ ਵੱਲੋਂ ਲਗਾਇਆ ਗਿਆ। ਇਹ ਕੈਂਪ ਮਨੁੱਖਤਾ ਦੀ ਸੇਵਾ ਲਈ, ਜੋ ਅੱਖਾਂ ਗਈਆਂ ਜਹਾਨ ਗਿਆ, ਉਸ ਦੇ ਸੰਬੰਧ ਵਿੱਚ ਆ ਵੀ ਅੱਖਾਂ ਦੀ ਰੌਸ਼ਨੀ ਲਈ ਜੋ ਅਸੀਂ ਲੈਂਸ ਪਵਾ ਕੇ ਬਿਲਕੁਲ ਫ੍ਰੀ ਲੈਂਸ ਪਾਏ ਜਾਣਗੇ, ਅੱਖਾਂ ਦੀ ਦਵਾਈ ਵੀ ਉਹ ਵੀ ਫ੍ਰੀ ਦਿੱਤੀ ਜਾਊਗੀ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ। ਇਸ ਕੈਂਪ ਵਿੱਚ ਸੋ ਸਾਡੇ ਦਾਨੀ ਸੱਜਣ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਸਪੈਸ਼ਲ ਤੌਰ ਤੇ ਸਾਡੇ ਸਰਪੰਚ ਸਾਹਿਬ ਬਾਜਾਖਾਨਾ, ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਜੋ ਇਸ ਸੱਦੇ ਤੇ ਸਾਡੇ ਇੱਥੇ ਆਏ ਹਨ। ਇਸ ਕੈਂਪ ਦੇ ਵਿੱਚ ਅਸੀਂ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੈ। ਸਾਡੀ ਜੋ ਮਾਹਰ ਡਾਕਟਰਾਂ ਦੀ ਟੀਮ ਹੈ, ਉਹ ਬਾ- ਸਿਵਲ ਹੋ ਆਪਣਾ ਆਈ ਕੇਅਰ ਸੈਂਟਰ ਜੈਤੋ ਤੋਂ ਆਈ ਹੋਈ ਹੈ, ਉਹ ਮਰੀਜ਼ਾਂ ਦਾ ਨਿਰੀਖਣ ਕਰ ਰਹੇ ਆ। ਇਹ ਕੈਂਪ ਸਾਡੇ ਦਸ ਬਾਰਾਂ ਜੋ ਪਿੰਡ ਆ, ਉਹਨਾਂ ਦੇ ਵਿੱਚ ਜੋ ਵੀ ਕੋਈ ਵਿਅਕਤੀ ਅੱਖਾਂ ਦਾ ਕੈਂਪ ਦੇ ਵਿੱਚ ਆਉਣਾ ਚਾਹੁੰਦਾ, ਉਹ ਆਏ ਆ। ਵਧੀਆ ਰਿਸਪੌਂਸ ਮਿਲ ਰਿਹਾ, ਬਹੁਤ ਹੀ ਜਿਹੜੇ ਮਰੀਜ਼ ਆ ਉਹ ਸਾਡੇ ਕੋਲ ਆਏ ਹੋਏ ਹਨ। ਅੱਖਾਂ ਦਾ ਕੈਂਪ ਦਾ ਜੋ ਨਿਰੀਖਣ ਆ, ਉਹ ਡਾਕਟਰ ਮਾਹਰ ਟੀਮ ਕਰ ਰਹੀ ਹੈ। ਇਸ ਇਲਾਕੇ ਦੇ ਜੋ ਪਤਵੰਤੇ ਸੱਜਣ ਆ, ਉਹ ਵੀ ਸਾਡੇ ਕੋਲ ਆਏ ਆ। ਤਿੰਨ ਪੰਚਾਇਤਾਂ, ਨਗਰ ਨਿਵਾਸੀ ਜੋ ਵੀ ਸਾਡੇ ਕੋਲ ਬਹੁਤ ਪਰਬਾ- ਪਤਵੰਤੇ ਸੱਜਣ ਇੱਥੇ ਆਏ ਹੋਏ ਹਨ। ਲਾਇਨਸ ਕਲੱਬ ਹਰ ਸਾਲ ਬਾਜਾਖਾਨਾ ਵੱਲੋਂ ਉੱਨੀ ਸੌ ਅਠਾਨਵੇਂ ਤੋਂ ਹੋਂਦ 'ਚ ਆਇਆ ਵਾ।
ਉੱਨੀ ਸੌ ਅਠਾਨਵੇਂ ਤੋਂ ਹੋਣ ਚਾਹਿਆ।
ਹਰ ਸਾਲ ਹੀ ਇੱਥੇ ਇੱਕ ਕੈਂਪ ਜੋ ਕਿ ਸਿਵਲ ਹਸਪੀਟਲ ਬਾਜਾਖਾਨਾ ਵਿੱਚ ਹੀ ਲਗਾਇਆ ਜਾਂਦਾ ਹੈ। ਮਨੁੱਖਤਾ ਦੀ ਸੇਵਾ ਦੇ ਵਿੱਚ ਇਹ ਕੈਂਪ ਹੈ। ਇਸ ਕੈਂਪ ਵ- ਇੱਕ ਸਾਡੇ ਕਲੱਬ ਵੱਲੋਂ ਜਿਵੇਂ ਕਿ ਪਹਿਲਾਂ ਵੀ ਕੈਂਪ ਲਗਾਇਆ ਗਿਆ, ਸਕੂਲ ਦੇ ਬੱਚਿਆਂ ਦੇ ਦੰਦਾਂ ਅਤੇ ਅੱਖਾਂ ਦਾ ਨਿਰੀਖਣ ਕਰਾਇਆ ਜਾਂਦਾ ਹੈ। ਹੋਰ ਵੀ ਐਕਟੀਵਿਟੀਆਂ ਜੋ ਇਸ ਕਲੱਬ ਵੱਲੋਂ ਕੀਤੀਆਂ ਜਾਂਦੀਆਂ ਹਨ ਮਨੁੱਖਤਾ ਦੀ ਸੇਵਾ ਵਿੱਚ। ਹਰ ਸਾਲ ਟੀਚਰ ਡੇ 'ਤੇ, ਹਰ ਸਾਲ ਐਨਵਾਇਰਮੈਂਟ ਡੇ 'ਤੇ ਜਿਵੇਂ ਟੀਚਰਾਂ ਨੂੰ ਮਾਣ ਸਨਮਾਨ ਦਿੱਤਾ ਜਾਂਦਾ ਹੈ, ਐਨਵਾਇਰਮੈਂਟ ਡੇ 'ਤੇ ਵੱਧ ਤੋਂ ਵੱਧ ਰੁੱਖ ਦਰੱਖਤ ਲਗਾਏ ਜਾਂਦੇ ਹਨ, ਉਹਨਾਂ ਦੀ ਸੇਵਾ ਦੇ ਵਿੱਚ ਉਹਨਾਂ ਨੂੰ ਪਾਣੀ ਪੋਸ਼ਣ ਦਿੱਤਾ ਜਾਂਦਾ ਅਤੇ ਉਗਾਇਆ ਜਾਂਦਾ। ਇਹੀ ਸਾਡਾ ਜਿਹੜਾ ਪੁਰਾਣਾ, ਅੱਗੇ ਤੋਂ ਵੀ ਸਾਡੀ ਜਿਹੜੀ ਕੋਸ਼ਿਸ਼ ਰਹੂਗੀ ਵੀ ਹਰ ਸਾਲ ਦੀ ਤਰ੍ਹਾਂ ਅਸੀਂ ਇੱਕ ਕੈਂਪ ਲਗਾ ਕੇ ਮਨੁੱਖਤਾ ਦੀ ਸੇਵਾ ਕਰਦੇ ਰਹੀਏ। ਧੰਨਵਾਦ।
ਅੱਜ ਦੇ ਇਸ ਕੈਂਪ ਦੇ ਵਿੱਚ।
ਠੀਕ ਹੈ, ਐਨਕ ਲੱਗੂਗੀ, ਐਨਕ ਲਗਵਾ ਲਓ। ਇੱਥੋਂ ਪਤਾ ਕਰ ਲਓ, ਬਾਹਰ ਪਤਾ ਕਰ ਲਓ, ਮੈਨੂੰ ਵੀ ਨਹੀਂ ਪਤਾ। ਹਾਂ, ਦਵਾਈ ਇੱਥੋਂ ਦਵਾਈ ਵਾਲੇ ਆਉਂਦੇ ਤੇ।
ਸਨਮਾਨ ਕੀਤਾ ਜਾਵੇ।